ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਬਣਦਾ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭੂਰਾ ਕਰੀਮਪੁਰਾ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਸੱਜਣੋਂ ਤਹਿਸੀਲ ਜਿਹੜੀ ਉਹਨੂੰ ਲੱਗਦੀ ਪੱਟੀ। ਬਾਈ ਜਸ਼ਨਪ੍ਰੀਤ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇੱਕ ਵਹਿੜ ਆ ਲੈ ਕੇ ਆਇਆ ਵੀਰ, ਬਾਕੀ ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ। ਐਂਡ ਤੱਕ ਮੇਰੇ ਵੀਰ ਜੁੜੇ ਰਹੋ ਤੇ ਵੇਖ ਕੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ। ਅੱਗੇ ਤੱਕ ਵੀਡੀਓ ਨੂੰ ਪਹੁੰਚਾਇਓ ਜਾਂ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜਾਂਦਾ, ਆਪਣੀ ਜਿਹੜੀ ਖਰੀਦਦਾਰੀ ਕਰ ਸਕਦਾ। ਠੀਕ ਹੈ ਜੀ, ਤੇ ਆਓ ਲਈਏ ਹੁਣ ਡਿਟੇਲ ਵੀਰ ਤੋਂ, ਕਰੀਏ ਤੁਹਾਡੇ ਨਾਲ ਸਾਂਝੀ। ਬਾਈ ਜਸ਼ਨਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਭਰਾ?
ਹਾਂਜੀ ਵਧੀਆ ਜੀ।
ਠੀਕ ਚਾਹੀਦੇ। ਨਾਮ?
ਨਾਮ ਜਸ਼ਨਦੀਪ ਸਿੰਘ, ਪਿੰਡ ਭੂਰਾ ਕਰੀਮਪੁਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਪਿੰਡ ਤੇ ਜ਼ਿਲ੍ਹਾ, Mobile number?
Mobile number ਅਠਾਸੀ ਸੱਤ ਉਨੱਤੀ ਚੁਹੱਤਰ ਚਾਰ ਅਠੱਤੀ।
ਹਾਂ, ਠੀਕ ਹੈ। ਇੱਕੋ ਗਾਂ ਹੀ ਵੀਰ?
ਹਾਂਜੀ, ਇੱਕੋ ਗਾਂ ਹੀ ਆ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਆ ਤੇ ਕੀ ਗੱਲਬਾਤ ਆ?
ਤੀਜਾ ਸੂਆ ਸੂਈ ਆ, ਅੱਠ ਦਸ ਦਿਨ ਸੂਈ ਨੂੰ ਹੋ ਗਏ ਆ।
ਹੂੰ, ਅੱਛਾ
ਦੁੱਧ ਹੈਗਾ ਥੱਲੇ ਬਾਰਾਂ ਤੇਰਾਂ ਕਿੱਲੋ।
ਅੱਛਾ, ਬਾਰਾਂ ਤੇਰਾਂ।
ਹਾਂ, ਠੰਡਾ ਕਰਕੇ ਬਾਰਾਂ ਤੇਰਾਂ ਕਿੱਲੋ ਹੈਗਾ।
ਚੋਣ ਚਾ ਓਕੇ?
ਇੱਕੋ ਇੱਕ ਨੰਬਰ।
ਠੀਕ ਹੈ। ਖੋਲ੍ਹ ਕੇ ਤੋਰਾ ਤਾਰਾ ਕਰਾਈਏ ਚੈੱਕ। ਲੋ ਵੀ ਸੱਜਣੋਂ, ਠੰਡ ਠੁੰਡ ਪੈਂਦੀ ਜੇ, ਨਵਾਈ ਨੁਈ ਨਹੀਂ ਵੈਸੇ, ਬਿਊਟੀ ਪਾਰਲਰ ਵੀਰ ਨੇ ਨਹੀਂ ਲਾਇਆ ਤੇ ਬਾਕੀ ਦੁੱਧ ਬਾਰਾਂ ਤੇਰਾਂ ਕਿਲੋ ਦੱਸਦਾ। ਠੀਕ ਹੈ ਜੀ। ਤੇ ਵੈੜ ਦਾ ਕੱਦ ਬੁੱਤ ਠੀਕ ਆ ਤੇ ਦੇਖ ਸਕਦੇ ਤੁਸੀਂ। ਲਓ ਜੀ, ਅੱਗੋਂ ਫੇਸ ਕੁਆਲਿਟੀ ਵੀ ਦੇਖ ਸਕਦੇ ਜੀ। ਲਓ ਜੀ, ਕਿਆ ਬਾਤਾਂ। ਲਓ ਜੀ, ਲਓ ਜੀ। ਬਾਕੀ ਤੋਰਾ ਤਾਰਾ ਵੇਖ ਲਓ ਮੇਰੇ ਵੀ, ਚੈੱਕ ਕਰ ਲਓ। ਠੀਕ ਆ। ਤੇ ਲਓ ਜੀ, ਥਣ ਥੁਣ ਮੁੱਠੀ ਵਾਲਾ ਲੱਗਾ ਤੇ ਕੱਦ ਜਿਹੜਾ ਵੱਡਾ। ਵੀਰ ਜੀ, ਦੂਜਾ ਮੁੱਲ ਫਿਰ ਇਹਦਾ ਕੀ ਰਹਿ ਗਿਆ?
ਮੁੱਲ ਭਲਾ ਜੋ ਮਰਜੀ ਪੰਜਾਹ ਪੰਤਾਲੀ ਆਪਾਂ ਕਰਨਾ ਨਹੀਂ ਆ, ਚਾਲੀ ਹਜ਼ਾਰ ਰੁਪਏ ਦੀ ਹਾਂ ਲੈ ਲੈ ਕਰ ਦਾਂਗੇ।
ਅੱਛਾ, ਹੋਰ ਕਰ ਦਿਓ ਛੋਟ ਛੋਟ
ਹੋਰ ਥੋੜਾ ਬਹੁਤਾ ਕਰ ਦਾਂਗੇ, ਅਠੱਤੀ ਅਠੱਤੀ ਦੇ ਦਾਂਗੇ,
ਕਿ ਹੋਰ ਛੱਡ ਦਿਓ,
ਸੈਂਤੀ ਦੇ ਦਾਂਗੇ। ਹੋਰ ਦੱਸੋ।
ਪੈਂਤੀ ਦੀ ਕਰ ਦੇ, ਪੈਂਤੀ ਦੀ ਜਾਣ।
ਹੈਂ, ਚੱਲ ਪੈਂਤੀ ਜਾਣ ਦੋ, ਇਹ ਛੋਟ ਛੱਪਾ ਹੀ ਹੋਣਾ, ਕੁਛ ਨਹੀਂ, ਮਾਨ ਤੁਹਾਨੂੰ ਬਥੇਰਾ ਕਰ ਦਾਂਗੇ।
ਠੀਕ ਆ, ਪੈਂਤੀ ਹਜ਼ਾਰ ਦੀ ਮਿਲ ਜੂਗੀ।
ਹਾਂ ਠੀਕ।
ਠੀਕ ਆ। ਤੇ ਧਾਰਾਂ ਆਈਆਂ ਮਰਵਾ ਕੇ ਵਿਖਾਉਣੀਆਂ।
ਹਾਂਜੀ, ਮਰਾ ਦਿੰਦੇ।
ਚੱਲ ਲਾਓ ਦੂਜਾ।